ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਆਪਾਂ ਪੁਰਾਣੇ ਵਿਆਹਾਂ ਦੀਆਂ ਰੌਣਕਾਂ ਤੇ ਅੱਜ ਦੇ ਵਿਆਹਾਂ ਦੀਆਂ ਰੌਣਕਾਂ ਬਾਰੇ। ਬਜ਼ੁਰਗਾਂ ਦੀ ਸੰਗਤ ਦੇ ਦੌਰਾਨ ਪਤਾ ਲੱਗਾ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਵਿਆਹ ਹੋਇਆ ਕਰਦੇ ਸੀ ਤਾਂ ਉਸ ਵੇਲੇ ਅਜੀਬ ਤਰ੍ਹਾਂ ਦੀਆਂ ਰੌਣਕਾਂ ਹੁੰਦੀਆਂ ਸੀ ਔਰ ਵਿਆਹ ਤੋਂ ਕਹਿ ਸਕਦੇ ਆ ਕਿ ਹਫਤਾ ਹਫਤਾ ਪਹਿਲਾਂ ਵਿਆਹ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ ਸੀ। ਪਰ ਅੱਜ ਵਿਆਹ ਤਾਂ ਹੁੰਦਾ ਹੈ, ਖੁਸ਼ੀਆਂ ਵੀ ਮਾਣਦੇ ਨੇ, ਆਨੰਦ ਵੀ ਲੈਂਦੇ ਨੇ, ਰਸਮਾਂ ਵੀ ਨਿਭਾਉਂਦੇ ਨੇ, ਪਰ ਜਿਸ ਤਰ੍ਹਾਂ ਦੇ ਮਤਲਬ ਪੁਰਾਣੇ ਸਮੇਂ ਦੇ ਵਿੱਚ ਵਕਤ ਕੱਢ ਕੇ ਲੋਕ ਆਉਂਦੇ ਹੁੰਦੇ ਸਨ, ਪ੍ਰਾਹੁਣੇ ਆਉਂਦੇ ਹੁੰਦੇ ਸਨ, ਉਸ ਦੇ ਵਿੱਚ ਅੱਜ ਦੇ ਵਿਆਹਾਂ ਵਿੱਚ ਕਮੀ ਇਹ ਮਹਿਸੂਸ ਹੁੰਦੀ ਹੈ ਕਿ ਅੱਜ ਕਿਸੇ ਕੋਲ ਵਕਤ ਨਹੀਂ ਹੈ। ਪੁਰਾਣੇ ਸਮੇਂ ਦੇ ਵਿਆਹ ਮੈਨੂੰ ਯਾਦ ਹੈ ਕਿ ਵਿਆਹ ਤੋਂ ਪਹਿਲਾਂ ਕਿੰਨੀਆਂ ਰੌਣਕਾਂ ਲੱਗਦੀਆਂ ਸੀ। ਪਹਿਲਾਂ ਮੰਜੇ ਇਕੱਠੇ ਕਰਨੇ ਹੁੰਦੇ ਸੀ, ਬਿਸਤਰੇ ਇਕੱਠੇ ਕਰਨੇ ਹੁੰਦੇ ਸੀਗੇ। ਇੱਕ ਬੰਦਾ ਬਕਾਇਦਾ ਤੌਰ ਤੇ ਜਾਂਦਾ ਸੀ, ਉਹ ਬਿਸਤਰੇ ਦੇ ਉੱਪਰ ਨੰਬਰ ਲਿਖਦਾ ਸੀਗਾ, ਜਿਸ ਦੇ ਘਰੋਂ ਨੰਬਰ ਬਿਸਤਰਾ ਲਿਆ ਜਾਂਦਾ ਸੀ ਉਸ ਦਾ ਨਾਮ ਲਿਖਿਆ ਜਾਂਦਾ ਸੀ। ਟੋਟਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਵਿਆਹ ਜਿਹੜਾ ਹੈ ਉਹ ਇੱਕ ਹਫ਼ਤਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਸੀ। ਫਿਰ ਰੋਜ਼ ਲੜਕੀਆਂ ਨੇ, ਮਹੱਲੇ ਵਾਲਿਆਂ ਨੇ ਆ ਕੇ ਗਾਉਣਾ ਹੁੰਦਾ ਸੀ ਔਰ ਗਾਣਾ ਗਾਉਣੇ ਹੈ, ਕਿਸੇ ਨੇ ਕੋਈ ਕੰਮ ਵਿੱਚ ਬਿਜ਼ੀ ਹੋਣਾ, ਕਿਸੇ ਨੇ ਕਿਸੇ ਕੰਮ ਵਿੱਚ ਬਿਜ਼ੀ ਹੋਣਾ, ਹਲਵਾਈ ਹੁੰਦੇ ਸੀ। ਔਰ ਉਹਨਾਂ ਦਿਨਾਂ ਦੇ ਵਿੱਚ ਸਪੀਕਰ ਵਾਲੇ ਦੀ ਬੜੀ ਪੁੱਛ ਹੁੰਦੀ ਸੀ। ਸਪੀਕਰ ਉਦੋਂ ਹੁੰਦਾ ਸੀ ਤੁਤਰੂ, ਉੱਪਰ ਲਟਕਾਇਆ ਜਾਂਦਾ ਹੁੰਦਾ ਸੀ, ਮਸ਼ੀਨ ਵਾਲੀ ਉਹ ਚੱਲਦੇ ਹੁੰਦੇ ਸੀ, ਕਾਲੇ ਰੰਗ ਦੇ ਤਵੇ ਜਿਹੜੇ ਹੈ ਉਹ ਸਾਰੇ ਜਿਹੜੇ ਪੂਰਾ ਦਿਨ, ਮਤਲਬ ਮੈਨੂੰ ਯਾਦ ਹੈ ਕਿ ਸਾਡੇ ਪਿੰਡ ਦੇ ਵਿੱਚ ਇੱਕ ਵਿਆਹ ਸੀ, ਉਸ ਵਿਆਹ ਦੇ ਵਿੱਚ ਨਾਲ ਦੇ ਪਿੰਡ ਤੋਂ ਸਪੀਕਰ ਲਿਆਉਣਾ ਸੀਗਾ। ਅਸੀਂ ਦੇਖੋ ਸਾਈਕਲਾਂ ਤੇ ਗਏ, ਸਪੀਕਰ ਮੋਹਰੇ ਲੱਦਿਆ, ਉਹ ਠਾਠ ਬਾਠ ਨਾਲ ਆਪਣਾ ਆਇਆ। ਆਉਂਦੇ ਨੂੰ ਪਹਿਲਾਂ ਜੀ ਚਾਹ ਪਿਲਾਈ, ਪਾਣੀ ਪਿਲਾਇਆ, ਪਾਣੀ ਪਾਉਣ ਪੂਣ ਤੋਂ ਬਾਅਦ ਕੋਠੇ ਤੇ ਸਪੀਕਰ ਨਾਲ ਮਤਲਬ ਉਹਨਾਂ ਦੇ ਸੈਟਿੰਗ ਕਰਾਈ। ਫਿਰ ਉਹਨੇ ਜਦੋਂ ਮਤਲਬ ਸਪੀਕਰ ਦੀ ਸ਼ੁਰੂਆਤ ਚਲਾਉਣ ਦੀ ਕਰਨੀ ਸੀ ਤਾਂ ਉਸ ਵੇਲੇ ਉਹਨੇ ਬਕਾਇਦਾ ਤੌਰ ਤੇ ਪਹਿਲਾਂ ਸ਼ਗਨ ਲਿੱਤਾ। ਉਸ ਤੋਂ ਬਾਅਦ ਮੈਨੂੰ ਯਾਦ ਹੈ ਕਿ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ, ਇਹ ਜਦੋਂ ਰਿਕਾਰਡ ਚੱਲਿਆ ਤਾਂ ਪਿੰਡ 'ਚ ਪਤਾ ਲੱਗ ਗਿਆ ਵੀ ਫਲਾਨੇ ਦੇ ਅੱਜ ਘਰ ਵਿਆਹ ਹੈ। ਸੋ ਮਨੋਰੰਜਨ ਦੇ ਉਸ ਵੇਲੇ ਸਾਧਨ ਸੀ। ਸਾਰੀ ਸਾਰੀ ਰਾਤ ਜਨਾਨੀਆਂ ਨੇ ਨੱਚਦੀਆਂ ਰਹਿਣਾ ਹੈ, ਨਾਨਕਾ ਛੱਕ ਆ ਜਾਣਾ, ਨਾਨਕਾ ਛੱਕ, ਫੇਰ ਇੱਕ ਦੂਜੇ ਨੂੰ ਸਿੱਠਣੀਆਂ ਦੇਣੀਆਂ। ਅਜੀਬ ਤਰ੍ਹਾਂ ਦਾ ਮਾਹੌਲ ਬਣਦਾ ਸੀ ਜਦੋਂ ਸਾਰੇ ਰਿਸ਼ਤੇਦਾਰ, ਭੈਣ ਭਰਾ, ਆਂਢ ਗੁਆਂਢ ਇਕੱਠੇ ਹੁੰਦੇ ਸੀ। ਹੋਰ ਮੈਂ ਇੱਕ ਗੱਲ ਦੱਸਦਾ ਕਿ ਜੇਕਰ ਲੜਕੀ ਦਾ ਵਿਆਹ ਹੁੰਦਾ ਸੀਗਾ, ਜੇਕਰ ਲੜਕੀ ਦਾ ਵਿਆਹ ਹੁੰਦਾ ਸੀ ਤਾਂ ਪਿੰਡ ਦੇ ਵਿੱਚ ਜੇਕਰ ਵਿਆਹ ਵਾਲੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕਿਸੇ ਦੀ ਨਾਰਾਜ਼ਗੀ ਸੀ ਤਾਂ ਉਹ ਲੜਕੀ ਦੇ ਵਿਆਹ ਤੇ ਅਚਨਚੇਤ ਆਉਂਦੇ ਹੀ ਆਉਂਦੇ ਸੀਗੇ। ਉਹ ਜ਼ਰੂਰ ਆਉਣਾ ਹੀ ਆਉਣਾ, ਉਹਨੀ ਉਹਨੀ ਆ ਕੇ ਸ਼ਗਨ ਦੇਣਾ। ਸ਼ਗਨ ਤੋਂ ਬਾਅਦ ਤੁਸੀਂ ਇਹ ਦੇਖ ਲਓ ਕਿ ਮਤਲਬ ਰੋਟੀ ਖਾਵੇ ਨਾ ਖਾਣ, ਇਹ ਮਾਹੌਲ ਉਹਨਾਂ ਤੇ ਨਿਰਭਰ ਸੀਗਾ, ਪਰ ਉਸ ਨੂੰ ਸ਼ਗਨ ਇਸ ਕਰਕੇ ਦੇਣਾ ਕਿ ਸਾਡੇ ਪਿੰਡ ਦੀ ਅੱਜ ਧੀ ਭੈਣ ਦੀ ਸ਼ਾਦੀ ਹੈ। ਇਹ ਮਾਹੌਲ ਤੇ ਨਿਰਭਰ ਕਰਦਾ ਹੈ।
ਔਰ ਸਮਾਂ ਵੀ ਦੇਖ ਲਓ, ਕਿੰਨਾ ਕਿੰਨਾ ਸਮਾਂ ਪਹਿਲਾਂ ਹੀ ਆ ਕੇ ਬੈਠੇ ਰਹਿਣਾ ਹੈ। ਮਤਲਬ ਮਠਿਆਈਆਂ ਪੱਕਣੀਆਂ। ਉਸ ਵੇਲੇ ਮਠਿਆਈਆਂ ਕੀ ਸੀਗੀਆਂ ਹੈ? ਬੂੰਦੀ, ਬਦਾਨਾ ਤੇ ਲੱਡੂ, ਇਹ ਤਿੰਨ ਚੀਜ਼ਾਂ ਸੀਗੀਆਂ ਜਿਹੜੀਆਂ ਕਿ ਪੂਰੇ ਵਿਆਹ ਦੀ ਸ਼ਾਨੋ ਸ਼ੌਕਤ ਸੀ। ਤੇ ਬਾਜੇ ਵਾਲੇ ਆਉਂਦੇ ਹੁੰਦੇ ਸੀ। ਜਦੋਂ ਬਾਜੇ ਵਾਲਿਆਂ ਨੇ ਆ ਜਾਣਾ, ਉਹਨਾਂ ਨੇ ਅਲੱਗ ਤਰ੍ਹਾਂ ਦਾ ਰੰਗ ਬੰਨਣਾ। ਲੇਕਿਨ ਅੱਜ ਦੇ ਵਿਆਹਾਂ ਵਿੱਚ ਇਹ ਸਾਰਾ ਕੁਝ ਹੁੰਦਾ ਤਾਂ ਹੈ, ਪਰ ਬਾਜੇ ਵਾਲਿਆਂ ਦੀ ਵੀ ਬੁਕਿੰਗ ਪਹਿਲਾਂ ਹੀ ਹੋਈ ਹੁੰਦੀ, ਉਹਨਾਂ ਨੇ ਵੀ ਅਗਲੇ ਬੁਕਿੰਗ ਤੇ ਜਾਣਾ ਹੁੰਦਾ ਹੈ, ਵੇਟਰਾਂ ਨੇ ਵੀ ਜਾਣਾ ਹੁੰਦਾ, ਹੋਰ ਵੀ ਬਹੁਤ ਸਾਰੇ ਮਤਲਬ ਕੰਮਕਾਜ ਜਿਹੜੇ ਆ ਕਰਨੇ ਹੁੰਦੇ। ਟਾਈਮ ਦੀ ਕਮੀ ਹੈ, ਟਾਈਮ ਦੀ ਕਮੀ ਹੈ। ਉਹ ਟਾਈਮ ਜਿਹੜਾ ਕਿ ਮਤਲਬ ਕਿਸੇ ਤਰ੍ਹਾਂ ਵੀ ਵਾਪਸ ਨਹੀਂ ਆ ਸਕਦਾ। ਸੋ ਅੱਜ ਦੇ ਵਿਆਹਾਂ ਦੇ ਵਿੱਚ ਵਿਆਹ ਵੀ ਹੁੰਦੇ ਨੇ, ਰੀਤੀ ਰਿਵਾਜ ਵੀ ਹੁੰਦੇ ਨੇ, ਪਰ ਕਿਤੇ ਨਾ ਕਿਤੇ ਅੱਜ ਰੌਣਕ, ਘਰਾਂ ਦੀ ਜਿਹੜੀ ਰੌਣਕ ਹੈ, ਉਹ ਨਿਕਲ ਕੇ ਪੈਲਸਾਂ ਦਾ ਸ਼ਿੰਗਾਰ ਬਣ ਗਈ ਹੈ। ਪੈਲਸਾਂ ਦੇ ਵਿੱਚ ਇਹ ਰੌਣਕ ਚਲੇ ਗਈ ਹੈ। ਸੋ ਹੁਣ ਪੈਲਸ ਜਿਹੜੇ ਹੈ, ਤੁਸੀਂ ਦੇਖੋ ਕਿ ਇੱਕ ਦਿਨ ਦੇ, ਪਹਿਲੀ ਗੱਲ ਹੈ ਕਿ ਬਰਾਤ ਬਾਰਾਂ ਇੱਕ ਵਜੇ ਤੋਂ ਪਹਿਲਾਂ ਬਰਾਤ ਨਹੀਂ ਆਉਂਦੀ। ਕੋਈ ਚੰਗਾ ਸਿਆਣਾ ਹੀ ਹੋਏਗਾ ਜਿਹੜਾ ਕਿ ਟਾਈਮ ਤੇ ਦਸ ਗਿਆਰਾਂ ਵਜੇ ਤੱਕ ਆ ਜਾਏਗਾ, ਕਿਉਂਕਿ ਪੁਰਾਣੇ ਸਮੇਂ ਵਿੱਚ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਮਤਲਬ ਜੋ ਵੀ ਸਾਡੇ ਧਾਰਮਿਕ ਰੀਤੀ ਰਿਵਾਜ ਹੈ ਉਹ ਕਰਨੇ ਹੁੰਦੇ ਸੀਗੇ ਬਾਰਾਂ ਵਜੇ ਤੋਂ ਪਹਿਲਾਂ। ਬਾਰਾਂ ਵਜੇ ਤੋਂ ਬਾਅਦ ਅਗਲਾ ਦਿਨ ਸ਼ੁਰੂ ਹੋ ਜਾਂਦਾ ਸੀ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਉਹਨਾਂ ਦਿਨਾਂ ਦੇ ਵਿੱਚ ਮਤਲਬ ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਸੀ। ਜਦੋਂ ਇਹ ਚੀਜ਼ਾਂ ਧਿਆਨ ਵਿੱਚ ਰੱਖੀਆਂ ਜਾਂਦੀਆਂ ਸੀ ਤਾਂ ਲੋਕ ਜਿਹੜੇ ਆਪ ਮੁਹਾਰੇ ਹੀ ਇੱਕ ਦੂਜੇ ਦੀ ਨਾਲ ਸਾਂਝ ਕਾਇਮ ਕਰ ਲੈਂਦੇ ਸੀ। ਹੁਣ ਜ਼ਿਆਦਾ ਕਰਕੇ ਵਿਆਹ ਜਿਹੜੇ ਨੇ, ਉਹ ਇੱਕ ਦਿਨ ਦੇ ਵਿਆਹ ਦੇ ਵਿੱਚ ਤੁਸੀਂ ਦੇਖ ਲਓ ਕਿ ਨਾ ਤਾਂ ਕੋਈ ਤਸੱਲੀ ਦੇ ਨਾਲ ਨੱਚ ਸਕਦਾ, ਨਾ ਕੋਈ ਰੀਤੀ ਰਿਵਾਜ ਮਨਾ ਸਕਦਾ, ਕੁਝ ਨਹੀਂ ਹੋ ਸਕਦਾ। ਲੇਕਿਨ ਜਿੱਦਾਂ ਦੇ ਆਪਾਂ ਅੱਧ ਥੋੜੇ ਜਿਹੇ ਰੀਤੀ ਰਿਵਾਜ ਬਣਾਉਂਦੇ ਆ ਤੇ ਉਸੇ ਤਰ੍ਹਾਂ ਦੇ ਫਿਰ ਮੈਰਿਜ ਜਿਹੜੇ ਆ ਉਹ ਸਾਡੀਆਂ ਕਾਮਯਾਬ ਹੁੰਦੀਆਂ ਨੇ। ਸੋ ਪੁਰਾਣੇ ਸਮੇਂ ਦੀਆਂ ਮੈਰਿਜ ਜਿਹੜੀਆਂ ਸੀ, ਪੁਰਾਣੇ ਸਮੇਂ ਦੇ ਵਿਆਹ ਜਿਹੜੇ ਸੀ, ਤੁਸੀਂ ਦੇਖ ਲਓ ਕਿ ਉਹਨਾਂ ਵਿਆਹਾਂ ਵਿੱਚ ਸਾਰੀ ਸਾਂਝ ਅੱਜ ਵੀ ਉਸੇ ਦੀ ਉਸੇ ਤਰ੍ਹਾਂ ਹੀ ਹੈ। ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖੜੋਤ ਨਹੀਂ ਆਈ, ਪਿਆਰ ਮੁਹੱਬਤ ਇਸੇ ਤਰ੍ਹਾਂ ਹੀ। ਠੀਕ ਹੈ, ਦੋ ਬਰਤਨ ਨੇ ਘਰ ਦੇ ਵਿੱਚ, ਉਹ ਖੜਕਦੇ ਨੇ। ਜਦੋਂ ਬਰਤਨ ਖੜਕਦੇ ਨੇ ਤਾਂ ਫਿਰ ਮਤਲਬ ਉਹ ਉੱਥੇ ਤੱਕ, ਅੱਜ ਕੱਲ ਮੋਬਾਈਲਾਂ ਦਾ ਇੰਨਾ ਆ ਗਿਆ ਕਿ ਬਰਤਨ ਖੜਕਣ ਹੀ ਲੱਗਦੇ ਆ ਤਾਂ ਪਹਿਲਾਂ ਹੀ ਮਤਲਬ ਦੂਰ ਦੂਰ ਤੱਕ ਇਸ ਦੀਆਂ ਖਬਰਾਂ ਪਹੁੰਚ ਜਾਂਦੀਆਂ ਨੇ। ਸੋ ਇਸ ਕਰਕੇ ਦੋਸਤੋ, ਅੱਜ ਦੇ ਐਪੀਸੋਡ ਦੇ ਵਿੱਚ ਪੁਰਾਣੇ ਰੀਤੀ ਰਿਵਾਜਾਂ ਨੂੰ, ਪੁਰਾਣੇ ਵਿਆਹਾਂ ਦੀਆਂ ਰੌਣਕਾਂ ਨੂੰ ਯਾਦ ਕੀਤਾ ਹੈ। ਅੱਜ ਬਾਰੇ ਵੀ ਦੱਸਿਆ ਕਿ ਅੱਜ ਵਿਆਹ ਤਾਂ ਹੁੰਦੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਵਿਆਹਾਂ ਦੇ ਵਿੱਚ ਮਹਿਮਾਨ ਵੀ ਆਉਂਦੇ ਨੇ, ਪਰ ਉਹ ਟਾਈਮ ਜਿੰਨਾ ਟਾਈਮ ਚਾਹੀਦਾ ਹੈ ਉਹ ਟਾਈਮ ਪੂਰੀ ਤਰ੍ਹਾਂ ਦੇ ਨਹੀਂ ਪਾਉਂਦੇ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਹੁਤ ਘੱਟ ਮਿਲਦੀਆਂ ਨੇ ਔਰ ਇਹਨਾਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।